ਅੱਜ ਜਿਹੜਾ ਮਾਮਲਾ ਪੂਰਾ ਗਰਮੋ ਗਰਮੀ ਹੋਣਾ, ਐ ਨਹੀਂ ਪਤਾ ਗਾਲਾਂ ਪੈਣੀਆਂ, ਐ ਨਹੀਂ ਪਹਿਲਾਂ ਹਾਰ ਪੈਣੀ। I am joking.
Hello.
Hello.
Hello, ਹਾਂਜੀ।
ਨੀ ਆਹ ਜੀ ਸੌਦਾਗਰ ਨਾਲ ਗੱਲ ਕਰਾਈ ਮਾੜੀ ਜੀ।
ਹਾਂਜੀ, ਕਿਹਦੇ ਨਾਲ?
ਨੀ ਸੌਦਾਗਰ ਨਾਲ, ਸੌਦਾਗਰ ਨਾਲ।
ਤੁਸੀਂ ਕੌਣ ਜੀ?
ਨੀ ਤੂੰ ਕੌਣ ਬੋਲਦੀ ਆ?
ਮੈਂ ਸੌਦਾਗਰ ਦੀ ਘਰ ਵਾਲੀ ਬੋਲਦੀ ਆ ਜੀ।
ਨੀ ਮੈਂ ਉਹਦੀ ਜੀ ਐਫ ਬੋਲਦੀ ਆ।
ਕੌਣ ਬੋਲਦੀ ਆ?
ਨੀ ਉਹਦੀ ਗਰਲਫ੍ਰੈਂਡ।
ਅੱਛਾ, ਤੂੰ ਉਹਦੀ ਗਰਲਫ੍ਰੈਂਡ ਬੋਲਦੀ ਐ?
ਆਹੋ।
ਲੈ ਦੱਸ, ਕਿਹੜੇ ਪਾਸਿਓਂ ਗਰਲਫ੍ਰੈਂਡ ਬਣ ਗਈ ਉਹਦੀ ਤੂੰ?
ਨੀ ਮੈਂ ਜਿਹੜਾ ਜਿਹੜੇ ਪਾਸੇ ਮਰਜੀ ਬਣੀ ਆ, ਮੋ- ਮੈਨੂੰ ਉਹਦੇ ਨਾਲ ਗੱਲ ਕਰਾ, ਮੇਰਾ ਮੇਰਾ ਹੋਰ ਮੇਰਾ ਜੀ ਨਹੀਂ ਲੱਗਦਾ।
ਤੇਰਾ ਜੀ ਨਹੀਂ ਲੱਗਦਾ? ਘਰ ਵਾਲੀ ਬੋਲਦੀ ਆ ਮੈਂ ਉਹਦੀ। ਤੇਰਾ ਜਲੂਸ ਕੱਢ ਦੂੰ, ਤੇਰੀ ਕੁੱਤੜੀ ਪੱਟ ਕੇ ਤੇਰੇ ਹੱਥ 'ਚ ਦੇ ਦੂੰ।
ਇਹ ਇਹ
ਚੋਦੀ ਹੋਈ ਆ, ਮੈਨੂੰ ਕਹਿੰਦੀ ਆ ਉਹਦੀ ਗਰਲਫ੍ਰੈਂਡ ਬੋਲਦੀ ਆ।
ਇਹ ਜਿਲੇ ਮੈਂ ਗੱਲ ਨਹੀਂ, ਮੈਂ ਤਾਂ ਪਿਆਰ ਕਰਦੀ ਉਹਨੂੰ, ਨਹੀਂ ਮੈਂ ਉਹ ਕਰ ਆਪਣੇ।
ਤੇਰਾ ਜਲੂ- ਅੱਛਾ, ਤੂੰ ਪਿਆਰ ਕਰਦੀ, ਤੇਰਾ ਜਲੂਸ ਕੱਢ ਦੂੰ ਮੈਂ।
ਆਹ ਗੱਲ ਇਹੀ ਗੱਲ, ਇਹੀ ਗੱਲ ਨਾ ਕਰੀ ਕਦੇ। ਹਾਂ,
ਮੈਂ ਬੁਲਾਉਣੀ ਆ ਪੰਚਾਇਤ ਵਾਲਿਆਂ ਨੂੰ, ਕਰਦੀ ਆ ਤੇਰੇ ਤੇ ਪੰਚਾਇਤ ਇਕੱਠੀ।
ਜਿਹੜਾ ਮਰਜੀ ਨਹੀਂ ਲੈ, ਜਿਹੜਾ ਮਰਜੀ ਦਾ ਥਾਣੇ ਨੰਬਰ ਦੇ ਦੀ ਚਾਹੇ ਮੇਰਾ ਥਾਣੇਦਾਰ ਵੀ ਮੇਰਾ ਆੜੀ ਆ।
ਤੇ ਨਹੀਂ, ਮੈਂ ਤੇਰਾ ਜਲੂਸ ਕੱਢ ਦੂੰ। ਅਜੇ ਵੀ ਬੋਲੀ ਜਾਂਦੀ ਆ, ਮੈਂ ਉਹਦੀ ਘਰ ਵਾਲੀ ਬੋਲਦੀ ਆ।
ਨੀ ਬੋਲੀ ਚੱਲ, ਨੀ ਬੋਲੀ ਚੱਲ। <laughs>